ਵੀ ਜਦੋਂ ਇਲੈਕਸ਼ਨ ਹੋਈ ਸੀ, ਉਦੋਂ ਵੀ ਕਾਂਗਰਸ ਪਾਰਟੀ ਨੇ ਬੜਾ ਰੋਣਾ ਧੋਣਾ, ਬੜਾ ਰੋਂਡੀ ਪਾਉਣ ਵਾਲਾ ਕੰਮ ਹੈ ਜਿਹੜਾ ਉਹ ਕੀਤਾ ਸੀਗਾ। ਪਰ ਜਿੱਥੇ ਅੰਮ੍ਰਿਤਸਰ ਦੇ ਵਿੱਚ ਵੀ ਸਾਡੇ ਮੇਅਰ, ਸੀਨੀਅਰ ਡਿਪਟੀ ਮੇਅਰ ਔਰ ਡਿਪਟੀ ਮੇਅਰ ਬਣੇ ਤੇ ਉਹਦੀ ਸਟੈਂਪ ਵੀ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਜਦੋਂ ਕੇਸ ਪਾਇਆ ਕਾਂਗਰਸੀਆਂ ਨੇ, ਤੇ ਹਾਈ ਕੋਰਟ ਨੇ ਸਟੈਂਪ ਲਾ ਕੇ ਉਸ ਫੈਸਲੇ ਨੂੰ, ਉਸ ਇਲੈਕਸ਼ਨ ਨੂੰ ਸਹੀ, ਵਾਜਬ ਔਰ ਤੇ ਸਾਰੀਆਂ ਪਾਰਟੀਆਂ ਬਾਜ਼ੀਆਂ, ਧੜੇਬੰਦੀਆਂ ਤੋਂ ਉੱਪਰ ਉੱਠ ਕੇ ਹਰ ਕੱਲੇ ਕੱਲੇ ਇੱਕ ਇੱਕ ਘਰ ਦਾ, ਇੱਕ ਇੱਕ ਫਗਵਾੜਾ ਨਿਵਾਸੀ ਦੀ ਡਿਵੈਲਪਮੈਂਟ ਦਾ ਕੰਮ ਕਰਨ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਸਾਡੀ ਇਸ ਟੀਮ ਦੀ ਹੋਊਗੀ। ਸਾਰੀਆਂ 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 ਆਪੋਜੀਸ਼ਨ ਪਾਰਟੀਆਂ ਨੂੰ ਵੀ ਬੇਨਤੀ ਹੈ ਕਿ ਇਹ ਸੋਚ ਕੇ ਨਾ ਮਾਯੂਸ ਨਾ ਹੋਇਓ ਕਿ ਹੁਣ ਸਾਡੇ ਕੰਮ ਕਿੱਥੋਂ ਹੋਣਗੇ ਤੇ ਕਿਵੇਂ ਹੋਣਗੇ। ਤੁਸੀਂ ਤੁਸੀਂ ਸਿੱਧੇ ਮੱਥੇ ਆ ਕੇ ਸਾਡੀ ਇੱਥੋਂ ਦੀ ਲੀਡਰਸ਼ਿਪ ਨੂੰ, ਮੇਅਰ ਸਾਹਿਬ ਹੋਣਾਂ ਨੂੰ, ਸਾਰੀ ਸਾਡੀ ਲੀਡਰਸ਼ਿਪ ਨੂੰ ਮਿਲੋ। ਤੁਹਾਡੇ ਕੰਮ ਨੇ ਜਿਹੜੇ ਉਹ ਹੋਣਗੇ, ਕਿਉਂਕਿ ਅਸੀਂ ਅਸੀਂ ਸਰਬਪੱਖੀ ਵਿਕਾਸ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ। ਸੋ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਫਗਵਾੜਾ ਵਾਸੀਆਂ ਦਾ ਬਹੁਤ ਬਹੁਤ ਮੁਬਾਰਕਾਂ ਤੇ ਕੰਗ੍ਰੈਚੁਲੇਸ਼ਨ।
ਅਮ- ਅਮਨ ਜੀ, ਅਮਨ ਜੀ, ਇੱਕ ਕੁਐਸਚਨ ਆ ਜੀ। ਤੁਸੀਂ ਨਾ ਜਦੋਂ ਆ ਸਰ ਪਹਿਲਾਂ ਮੀਟਿੰਗ ਕੀਤੀ ਸੀਗੀ, ਉਹ ਚ ਪੰਜ ਗਰੰਟੀਆਂ ਦਿੱਤੀਆਂ ਸੀਗੀਆਂ ਔਰ ਫਗਵਾੜਾ ਦਾ ਤੁਹਾਡਾ ਆਮ ਆਦਮੀ ਪਾਰਟੀ ਦਾ ਮੇਅਰ ਬਣ ਗਿਆ। ਪਹਿਲੀ ਕਿਹੜੀ ਗਰੰਟੀ ਤੁਸੀਂ ਪੂਰੀ ਕਰੋਗੇ ਜੀ?
ਜਿਹੜੀਆਂ ਪੰਜੇ ਗਰੰਟੀਆਂ ਦਿੱਤੀਆਂ ਸੀਗੀਆਂ ਜੀ, ਉਹਨਾਂ ਦੇ ਉੱਪਰ ਕੱਲ੍ਹ ਤੋਂ ਹੀ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਜਾਏਗਾ। ਅਸੀਂ ਜੋ ਕਹਿੰਦੇ ਆ ਉਹ ਕਰਦੇ ਆ ਤੇ ਕਹਿੰਦੇ ਉਹੀ ਆ ਕਹਿੰਦੇ ਉਹੀ ਆ ਜੋ ਕਰਦੇ ਹੁੰਦੇ ਆ ਅਸੀਂ। ਉਹ ਉਹ ਵਿਜ਼ਨ ਨੇ ਜਿਹੜੀਆਂ ਉਹ ਗਰੰਟੀਜ਼ ਨੇ, ਅਸੀਂ ਆਪਦੇ ਸਾਥੀਆਂ ਤੋਂ, ਟੀਮ ਤੋਂ ਸਾਰੇ ਸਲਾਹ ਮਸ਼ਵਰਾ ਕੀਤਾ ਸੀਗਾ। ਪਰ ਉਸ ਤੋਂ ਇਲਾਵਾ ਵੀ ਮੈਂ ਕਹੂੰਗਾ ਫਗਵਾੜਾ ਨਿਵਾਸੀਆਂ ਨੂੰ ਕਿ ਜੋ ਤੁਹਾਡੀ ਲੰਬੇ ਸਮੇਂ ਦੇ ਕੰਮ ਪੈਂਡਿੰਗ ਪਏ ਨੇ, ਜੋ ਹੁਣ ਤੱਕ ਨਹੀਂ ਹੋਏ, ਉਹ ਅੱਜ ਤੋਂ ਬਾਅਦ ਫਗਵਾੜਾ ਕਾਰਪੋਰੇਸ਼ਨ ਦੇ ਵਿੱਚ ਹੋਣਗੇ। ਪੰਜਾਬ ਸਰਕਾਰ ਇਸ ਦੇ ਲਈ ਵਚਨਬੱਧ ਹੈ।
ਅਮਨ ਜੀ, ਹਾਂ, ਚੱਬੇਵਾਲ ਸਾਹਿਬ, ਅ, ਇੱਕ ਕੁਐਸਚਨ ਇਹ ਹੈ ਕਿ ਰਾਮਪਾਲ ਜੀ ਦਾ ਨਾਮ ਕੰਟੀਨਿਊਸਲੀ ਟ੍ਰੈਂਡ ਕਰ ਰਿਹਾ ਸੀ। He was the voice of Phagwara ਔਰ ਬੜੇ ਐਮਫੈਟਿਕਲੀ ਸਾਰੀ ਮਤਲਬ ਪ੍ਰੈਸ ਨੇ ਲਿਖਿਆ ਵੀ ਇਹਦੇ ਬਾਰੇ, but Congress sidelined that name and the result is before you. Do you term this the voice of Phagwara ਜਿਹੜੀ ਅੱਜ ਲੋਕਾਂ ਨੇ ਦਿੱਤੀ ਹੈ?
ਆ ਮੇਰਾ ਖਿਆਲ ਕਿ ਫਗਵਾੜੇ ਨੇ ਇਸ ਦਾ ਜਵਾਬ ਭਲੀ ਭਾਂਤੀ ਕਾਂਗਰਸ ਨੂੰ ਦੇ ਦਿੱਤਾ ਹੈ ਔਰ ਮੈਂ ਤੇ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ, ਸੀਐਮ ਸਾਹਿਬ ਭਗਵੰਤ ਮਾਨ ਜੀ ਦਾ ਔਰ ਸਾਡੇ ਅਹ, ਨੌਜਵਾਨ ਲੀਡਰ, ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਦਾ, ਜਿਨ੍ਹਾਂ ਦੀ ਰਹਿਨੁਮਾਈ ਹੇਠ ਅਸੀਂ ਸਾਰੇ ਕਾਰਪੋਰੇਸ਼ਨ ਇਲੈਕਸ਼ਨ ਜਿੱਤੇ ਆ। ਔਰ ਮੈਂ ਸਮਝਦਾ ਕਿ ਉਹਨਾਂ ਲਈ, ਕਾਂਗਰਸੀਆਂ ਦੇ ਲਈ, ਜਿਨ੍ਹਾਂ ਨੇ ਸਾਡਾ ਵਿਰੋਧ ਕੀਤਾ, ਉਹਨਾਂ ਦੇ ਲਈ ਬਹੁਤ ਵੱਡਾ ਜਵਾਬ ਹੈ, ਜਿਹੜੇ ਇਹੀ ਕਹਿ ਰਹੇ ਸੀ ਕਿ ਹਾਰ ਜਾਣਾ ਤੁਸੀਂ। ਤੇ ਮੈਂ ਇੱਥੇ ਜ਼ਰੂਰ ਦੋ ਲਾਈਨਾਂ ਜ਼ਰੂਰ ਕਹਿਣਾ ਚਾਹੁੰਦਾ ਕਿ ਇੱਕ ਅ, ਇੱਕ ਪਿਕਚਰ ਆਈ ਸੀ, ਉਹ 'ਚ ਸੀਗਾ ਕਿ "वो सिकंदर ही दोस्तों कहलाता है, हारी बाजी को जीतने वाला।"
ਕਰੋ ਜੀ, ਕਰੋ ਮਿੱਠਾ।
ਸਾਰੇ ਇਧਰ ਸਰ, ਇੱਕ ਉਹ ਵੀ ਬੋਲ ਦੋ, ਹਾਸ਼ਿਮ ਫਤਿਹ ਨਸੀਬ ਉਹਨਾਂ ਦੇ ਜਿਨ੍ਹਾਂ ਹਿੰਮਤ ਯਾਰ ਬਣਾਈ।
ਸਰ, ਲਓ ਜੀ।
ਖੜਾਓ ਤੁਸੀਂ, ਖਵਾਓ। ਠੀਕ ਹੈ ਸਰ, ਇਹਨੂੰ
ਬੈਠ ਜਾਓ, ਬੈਠ ਜਾਓ, ਬੈਠ ਜਾਓ।
ਇੱਕ ਮਿੰਟ, ਇੱਕ ਮਿੰਟ ਜੀ।
ਰਾਮਪਾਲ ਉੱਪਲ, ਰਾਮਪਾਲ ਉੱਪਲ, ਡਾਕਟਰ ਰਾਜ ਕੁਮਾਰ ਚੱਬੇਵਾਲ ਸਾਹਿਬ,
ਸ਼੍ਰੀ ਅਮਨ ਅਰੋੜਾ
ਸਰਦਾਰ ਜੋਗਿੰਦਰ ਸਿੰਘ ਮਾਨ,
ਸਰਦਾਰ ਭਗਵੰਤ ਸਿੰਘ ਮਾਨ, ਸ਼੍ਰੀ ਅਰਵਿੰਦ ਕੇਜਰੀਵਾਲ। ਆਓ ਜੀ, ਆਓ ਜੀ, ਆਓ ਜੀ।
ਸੀਨੀਅਰ ਮੇਅਰ ਡਿਪਟੀ ਤੇਜਪਾਲ ਬਸਰਾ ਜਿੰਦਾਬਾਦ। ਵਿੱਕੀ ਭਾਜੀ
ਸਾਹਿਬ, ਐਮਪੀ ਨੂੰ ਵੀ ਦਿਓ।
ਦੇਖੋ ਜੀ, ਕਾਂਗਰਸੀਆਂ ਨੇ ਲਾਈਨ ਪੰਜਾਬ ਕਰਤੀ ਸਾਹਿਬ ਧਾਲੀਵਾਲ ਨੇ। ਵਿੱਕੀ ਵਿੱਕੀ ਸੂਦ।
ਉਹ ਲਾਈਟ ਬੰਦ ਕਰੋ ਪਿੱਛੇ ਯਾਰ।
ਬਾਹਰ ਫੋਟੋ ਕਰਾਂਗੇ।
ਰਾਜੂ ਭਾਈ ਵੀ ਮੇਰੇ ਨਾਲ ਹੀ ਆ।